ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਬਹੁਤ ਹੀ ਪਿਆਰੇ ਪਿਆਰੇ ਸੂਟ ਲੈ ਕੇ ਆਏ ਹਾਂ, ਜੋ ਬਹੁਤ ਹੀ ਸੋਹਣੇ ਪ੍ਰਿੰਟ ਅਤੇ ਨਾਲ ਉੱਪਰ ਉਹਨਾਂ ਦੇ ਬਹੁਤ ਸੋਹਣਾ ਬਾਰਡਰ ਅਤੇ ਨੈਕ ਤਿਆਰ ਕੀਤਾ ਗਿਆ ਹੈ, ਜੋ ਕਿ ਬਹੁਤ ਹੀ ਸੋਹਣਾ ਲੱਗਦਾ ਹੈ। ਕੁਝ ਐਮਬੋਇਡਰੀ ਵਿੱਚ ਹੈ ਅਤੇ ਕੁਝ ਪੇਂਟ ਵਿੱਚ ਹੈ, ਨਾਲ ਦੁਪੱਟੇ ਵੀ ਹਨ। ਇਹ ਗਰਮੀਆਂ ਦੇ ਸੂਟ ਹਨ, ਜੋ ਕਿ ਬਹੁਤ ਸੋਹਣੇ ਸੂਟ ਹਨ। ਇਹਨਾਂ ਵਿੱਚ ਤੁਸੀਂ ਕੋਈ ਵੀ ਸੂਟ ਸਿਲੈਕਟ ਕਰ ਸਕਦੇ ਹੋ ਤੇ ਸਾਨੂੰ WhatsApp ਤੇ ਮੈਸੇਜ ਕਰਕੇ ਇਹਦਾ ਪ੍ਰਾਈਸ ਪੁੱਛ ਸਕਦੇ ਹੋ। ਇਹਨਾਂ ਸਾਰੀਆਂ ਸੂਟਾਂ ਦੇ ਤੁਹਾਨੂੰ ਵੱਖੋ ਵੱਖਰੇ ਡਿਜ਼ਾਈਨ ਅਤੇ ਕਲਰ ਦਿਖਾਏ ਗਏ। ਹਮੇਸ਼ਾ ਹੀ ਮੇਰੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਨੂੰ ਵੱਧ ਤੋਂ ਵੱਧ ਕਲਰ ਤੇ ਵੱਧ ਤੋਂ ਵੱਧ ਸੂਟ ਦਿਖਾਏ ਜਾਣ ਤੇ ਅਤੇ ਵੱਖੋ ਵੱਖਰੇ ਡਿਜ਼ਾਈਨਾਂ ਵਿੱਚ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਜਾਣ, ਤਾਂ ਜੋ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਦਾ ਪਤਾ ਲੱਗ ਸਕੇ ਅਤੇ ਨਾਲ ਹੀ ਤੁਹਾਨੂੰ ਡਿਜ਼ਾਈਨ ਦਾ ਪਤਾ ਲੱਗੇ। ਇਹ ਵੀ ਬਹੁਤ ਪਿਆਰਾ ਸੂਟ ਹੈ, ਜਿਹਦੇ ਵਿੱਚ ਬਹੁਤ ਸੋਹਣਾ ਨੈਕ ਡਿਜ਼ਾਈਨ ਅਤੇ ਬਹੁਤ ਸੋਹਣੇ ਐਮਬੋਇਡਰੀ ਤੇ ਬਹੁਤ ਸੋਹਣਾ ਡਿਜੀਟਲ ਪ੍ਰਿੰਟ ਬਣਿਆ ਹੋਇਆ ਹੈ ਅਤੇ ਨਾਲ ਮਿਰਰ ਵਰਕ ਹੋਇਆ ਹੈ। ਇਹਨਾਂ ਸੂਟਾਂ ਵਿੱਚ ਤੁਹਾਨੂੰ ਕੋਈ ਵੀ ਸੂਟ ਵਧੀਆ ਲੱਗਦਾ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਇਹ ਸੂਟ ਬਹੁਤ ਪਿਆਰੇ ਹਨ, ਇਹ ਸੂਟ ਛੱਡਣ ਵਾਲੇ ਨਹੀਂ ਹਨ। ਇਹਨਾਂ ਵਿੱਚੋਂ ਤੁਸੀਂ ਕਿਤੇ ਵੀ ਪਾ ਕੇ ਜਾ ਸਕਦੇ ਹੋ, ਬਾਜ਼ਾਰ ਵਗੈਰਾ ਅਤੇ।